ਇਹ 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 ਲਾਤੀ ਗੱਡੀ ਇਹ ਇਹ। ਲਓ ਬਾਈ, ਆ ਜ਼ੋਰ ਲਗਾ ਕੇ ਹਈ ਸ਼ਾ। ਇੱਧਰ ਵੀ ਸਾਡੇ ਪਹਿਲਵਾਨ ਨੇ ਪੁੱਠੇ ਪਾਸੇ ਪਾ ਲਿਆ। ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਨਵਾਂ ਦਿਨ, ਨਵੀਂ ਵੀਡੀਓ। ਤੇ ਜਿੰਨੀ ਵੀ YouTube family ਆਪਣੇ ਨਾਲ ਜੁੜੀ ਆ, ਸਾਰਿਆਂ ਦਾ ਪਹਿਲਾਂ ਤਾਂ ਧੰਨਵਾਦ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਅਸੀਂ ਇੱਕ ਤਾਂ ਕਾਰ ਦਾ ਕੰਮ ਕਰਵਾਉਣਾ ਵਾ, ਕਿਉਂਕਿ ਕੁੱਤਾ ਵੱਜ ਗਿਆ ਸੀ ਤੇ ਉਹਦਾ ਬੰਪਰ ਟੁੱਟ ਗਿਆ, ਤੇ ਬਾਕੀ ਸੌਦਾ ਪੱਤਾ ਲੈਣਾ ਵਾ ਤੇ ਚੱਲਦੇ ਆ ਦੁਕਾਨ ਵੱਲ ਨੂੰ। ਲਓ ਬਾਈ, ਆਹ ਆ ਗਈ ਸਾਡੀ ਗੱਡੀ ਤੇ ਇਹਦੇ ਕੁੱਤਾ ਵੱਜ ਗਿਆ ਸੀ ਤੇ ਆਹ ਸਾਹਮਣੇ ਦੁਕਾਨ ਆ ਬਾਈ ਹੁਣਾਂ ਦੀ, ਬਬਲੂ ਡੈਂਟਰ।
ਹਾਂ, ਕਰੋਗੇ ਗੱਲ?
ਨਹੀਂ, ਗੱਲ ਆਪਾਂ ਕਰਾ ਦਿੰਨੇ ਆ, ਆਜੋ। ਇੱਥੇ ਵੱਜ ਗਿਆ ਸੀ ਕੁੱਤਾ ਰਾਤ। ਪਹਿਲਾਂ ਹੀ ਵੈਸੇ ਤਾਂ ਲੱਗੇ ਹੋਏ ਟਾਂਕੇ ਨੂੰ, ਟਾਂਕੇ ਤਾਂ ਪਹਿਲਾਂ ਵੀ ਲੱਗੇ ਹੋਏ ਆ, ਪਰ ਟਾਂਕੇ ਖੋਲ, ਟਾਂਕੇ ਪਹਿਲਾਂ ਲੱਗੇ ਹੋਏ ਸੀ, ਟਾਂਕੇ ਖਿਲਾ ਦੇ ਤੂੰ ਹਨਾ।
ਕੁੱਤਾ ਟਾਂਕੇ ਉਖੜ ਗਏ।
ਹਾਂ
ਆਪਰੇਸ਼ਨ ਤਾਂ ਪਹਿਲਾਂ ਨਾ ਕੀਤਾ ਉਹ।
ਹਾਂ, ਆ ਬਾਈ ਆ ਤੇ ਡੈਂਟਰ ਦੱਸੂਗਾ ਬਾਈ ਇਹ ਹਿਸਾਬ ਕਿਤਾਬ ਕੀ ਆ। ਹੈ ਤਾਂ ਇਹਨਾਂ ਕੀ ਆ।
ਕੱਲ ਨੂੰ ਹੋਊਗਾ, ਅੱਜ ਨਹੀਂ ਹੋਊਗਾ।
ਨਹੀਂ ਯਾਰ, ਅੱਜ ਕਰਕੇ ਦੇ ਭਰਾ।
ਕੱਲ ਨੂੰ ਤਾਂ ਬਿਜੀ ਆ ਯਾਰ, ਅੱਜ ਕਰਦੇ ਬਾਈ ਬਣਾ। ਜੇ ਤੂੰ ਹੱਥ ਨੇ ਗਏ, ਅਸੀਂ ਹੱਥ ਨੇ ਵੀ ਆ ਜਾਂਗੇ ਜਦੋਂ ਤੇਰਾ ਟਾਈਮ ਹੋਇਆ
ਨਹੀਂ, ਕਿੱਡਾ ਕੁ ਪ੍ਰੋਸੀਜਰ ਆ? ਟਾਈਮ ਕਿੰਨਾ ਕੁ ਟਾਈਮ ਦਾ ਕੰਮ ਹੈ?
ਟਾਈਮ ਤਾਂ ਦੋ ਤਿੰਨ ਘੰਟੇ ਲੱਗਣਗੇ।
ਇਸੇ ਤੇ।
ਬਣ ਜਾਣਗੀਆਂ।
ਤੇ ਜੇ ਕੋਈ ਹੋਰ ਹੈਗਾ ਇੱਥੇ ਨੇੜੇ ਤੇੜੇ ਤੁਹਾਡੇ
ਦੇਖ ਲੈਣਗੇ, ਬਾਅਦ ਚ ਨਾ ਕੋਈ ਗੱਲ ਹੋਵੇ। ਆ ਸਕੂਲ ਬਾਟਲ ਦੇ ਨਾਲ ਹੈਗਾ ਗਲੀ ਚ।
ਇਸੇ ਗਲੀ 'ਚ ਹੀ?
ਹਾਂ, ਸਕੂਲ ਬਾਟਲ ਦੇ ਨਾਲ।
ਠੀਕ ਆ, ਚੱਲ ਆਪਾਂ ਫਿਰ ਹੋਰ ਗਾਂਹ ਵੇਖ ਲੈਨੇ ਆ। ਚੱਲ ਰਣਜੀਤ ਆ ਜਾ ਓਏ। ਲਓ ਜੀ, ਇੱਕ ਇੱਥੇ ਹੈਗਾ ਜਸਵੀਰ ਡੈਂਟਿੰਗ ਪੇਂਟਿੰਗ ਵਾਲਾ, ਇਹਨੂੰ ਪੁੱਛਦੇ ਆ ਬਾਈ ਹੁਣਾਂ ਨੂੰ ਕੀ ਹਿਸਾਬ ਕਿਤਾਬ ਆ।
ਇਹਦਾ ਸਲਾਉਣ ਦਾ
ਦੂਜੀ ਦੁਕਾਨ ਤੇ ਲੈ ਕੇ ਆਏ ਆ ਹੁਣ, ਬਾਈ ਕਹਿੰਦਾ ਕੋਈ ਨਹੀਂ ਦੱਸ ਦੇ। ਮੈਂ ਕਿਹਾ ਸ਼ਾਮ ਤੱਕ ਦੇ ਦਿਆ ਜੀ।
ਕੱਪੜਾ ਮਾਰ ਦਿੰਦੇ ਆ।
ਲੈ ਬਾਈ, ਬਾਈ ਨਹੀਂ।
ਨਹੀਂ, ਬੰਪਰ ਦਾ ਪੁੱਛ ਲਓ, ਇਹਦੇ ਕੋਲ ਮਿਲ ਜੂਗਾ।
ਨਵਾਂ ਹੀ ਪਊਗਾ।
ਇਹਦੇ ਕੋਲ ਗੱਡੀ ਆਈ ਆ ਯਾਰ, ਉਹਦਾ ਕਿਹਦੇ ਕੋਲ ਗੱਡੀ? ਆ ਕੁਆੜੀ ਕੋਲ ਸ਼ਾਇਦ ਉਹੀ, ਸ਼ਾਇਦ ਤੁਹਾਨੂੰ ਐਂ ਕਸਲਾ ਮਿਲ ਜੇ, ਤੁਹਾਡਾ ਮਸਲਾ ਲਓ ਜੇ।
ਅੱਛਾ, ਇਹਦੇ ਨਾਲ ਦੀ ਤੇ ਫੇਰ ਤਾਂ ਆਪਾਂ ਵੇਖ ਲੈਨੇ ਮਾੜਾ ਜਿਹਾ।
ਵੈਸੇ ਕਿੰਨੇ ਦਾ?
ਜੇ ਜੇ ਸਸਤਾ ਹੀ ਬਣ ਜੂ ਕਬਾੜੀ ਕੋਲੋਂ ਤਾਂ ਕਿੰਨੇ ਕੁ ਦਾ ਬਣੂਗਾ?
ਨਹੀਂ ਨਹੀਂ, ਵੈਸੇ ਨਵਾਂ ਪਊਗਾ।
ਪਤਾ ਮੈਂ ਤਾਂ ਹੀ ਤੁਹਾਨੂੰ ਇੱਕ ਵਾਰੀ ਮੇਰੀ ਗੱਲ ਮੰਨੀ ਧਿਆਨ ਤੋਂ।
ਹਾਂ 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 ਹਾਂ।
ਤੁਹਾਨੂੰ ਤੁਸੀਂ ਗੱਡੀ ਨਾ ਲੈ ਕੇ ਜਾਓ, ਤੁਸੀਂ ਆਪ ਜਾਓ, ਠੀਕ ਹੈ?
ਹਾਂ ਹਾਂ,
ਅਸੀਂ ਜਾਵਾਂਗੇ ਤਾਂ ਫਰਕ ਪੈਂਦਾ, ਠੀਕ ਹੈ? ਤੁਸੀਂ ਜਾਓਗੇ ਤਾਂ ਚੁੱਪ ਕਰਕੇ ਜਾ ਕੇ ਤੇ ਫਰੰਟ ਬੰਪਰ ਤੇ ਉਹਦਾ ਅਸਲ ਕੋਲ ਦਾ ਆਹ ਦਿਖਾ ਤੂੰ,
ਕਿੱਥੇ ਆ ਕਵੜ ਗਈ?
ਆ ਆਪਾਂ ਸਾਹਮਣੇ ਪੁੱਛੇ ਹੋਣੇ, ਆ ਜਾਓ
ਆਹ ਦੇਖ ਇੱਧਰ ਉਹ ਦੁਕਾਨ ਤੇ ਜਾ, ਉਹ ਮੁੰਡਾ ਸਤੀਸ਼ ਹੈ, ਉਹਦੇ ਕੋਲ ਖੜਾ, ਉਹਨੂੰ ਮਿਲ ਲਾ ਜਾ ਕੇ।
ਉਹਦੇ ਨਾਲ।
ਮੁੰਡੇ ਨੂੰ ਪੁੱਛ ਲਓ, ਇਹੀ ਦੱਸ ਦੂਗਾ।
ਆ ਜਾ ਆ ਜਾ। ਇੱਥੇ ਬਾਈ ਹੁਣਾਂ ਦਾ ਕਬਾੜੀਆਂ ਦਾ ਬ- ਬਹੁਤ ਤਗੜਾ ਕੰਮ ਆ, ਮਤਲਬ ਲਾਈਟਾਂ ਲੂਟਾਂ ਲਾਉਂਦੇ ਆ ਇਹ। ਨਹੀਂ ਬਾਈ, ਔਖਾ ਸਾਨੂੰ ਬਈ। ਦੂਜੇ ਕਬਾੜੀਏ ਕੋਲੇ ਭੇਜਤਾ ਹੁਣ ਤੇ ਕਹਿੰਦੇ ਗੱਡੀਆਂ ਖੜੀਆਂ ਹੋਣਗੀਆਂ ਤੇ ਉਹਨਾਂ ਕੋਲੋਂ ਬੰਪਰ ਮਿਲ ਸਕਦਾ ਐਸ ਐਕਸ ਫੋਰ ਦਾ ਸ਼ਾਇਦ। ਉਹ ਗਾਂਹ ਖੜੀਆਂ, ਉਹ ਰਹੀਆਂ, ਉਹ ਵੇ ਖੜੀਆਂ। ਲਓ ਬਾਈ, ਇੱਥੇ ਆਏ ਆ, ਇੱਥੇ ਪੁੱਛਦੇ ਆ ਐਸ ਐਕਸ ਫੋਰ ਦਾ ਜੇ ਮਿਲ ਗਿਆ ਬੰਪਰ ਤਾਂ ਬਾਈ ਹੁਣਾਂ ਕੋਲੇ ਐਸ ਐਕਸ ਫੋਰ ਦਾ ਬੰਪਰ ਮਿਲ ਜੂਗਾ।
ਸਿਕਸ ਫੋਰ ਦਾ।
ਮੂਰਲਾ ਮੂਰਲਾ
ਮੂਰਲਾ ਬੰਪਰ ਦਾ ਨਹੀਂ ਹੈਗਾ, ਐਕਸ ਫੋਰ ਦਾ।
ਲੈ ਬਈ।
ਆਂਟੀ ਦੇਖਦਾ ਇੱਕ ਮਿੰਟ ਜੀ।
ਆ ਪਏ ਬੰਪਰ, ਹੁਣ ਇਹ ਨਾ ਪਤਾ ਟੁੱਟਿਆ ਟੁੱਟਿਆ ਹੈ, ਫਿਰ ਇੰਨਾ ਕੁ ਤਾਂ ਫਿਰ ਆਪਣਾ ਵੀ ਸਾਫ਼ ਹੈਗਾ ਵਾ, ਇਹ ਰੰਗ ਕਰਾਉਣਾ ਪੈਣਾ। ਹਾਂ ਚੱਲ ਫਿਰ ਆਪਾਂ ਚੱਲਦੇ, ਕੋਈ ਨਹੀਂ। ਨਹੀਂ ਬਣੀ ਬਈ ਗੱਲ ਤੇ ਲਾਲ ਰੰਗ ਦਾ ਮਿਲਦਾ, ਉਹ ਵੀ ਟੁੱਟਿਆ, ਮਗਰਲਾ ਮਿਲਦਾ ਉਹ ਮਾਰ ਗੋਲੀ ਯਾਰ ਤੂੰ, ਆਪਾਂ ਉਹਨੂੰ ਹੀ ਰਿਪੇਅਰ ਕਰਾ ਲੈਨੇ ਆ।
ਧਿਆਨ ਨਾਲ।
ਬਾਈ ਆਂਦਾ ਬਈ ਕਰ ਦਾਂਗੇ ਪਰ ਸ਼ਾਮ ਤੱਕ।
ਸ਼ਾਮ ਦਾ ਕਰ ਦੇਣਗੇ?
ਹਾਂ ਕਰ ਦੇਣਗੇ ਫਿਰ।
ਕੋਸ਼ਿਸ਼ ਹੈ ਬਾਈ, ਖਿੱਚ ਕੇ ਕਰਾਂਗੇ।
ਬਾਈ ਮੇਰੀ ਗੱਲ ਹੋਰ ਕੋਈ ਨਹੀਂ, ਸ਼ਾਮ ਨੂੰ ਵੀ ਕਿਤੇ ਕਹਿ ਦੇਣ ਬਈ ਯਾਰ।
ਖਿੱਚ ਕੇ। ਹੋਰ
ਇੱਥੇ ਕਿੱਥੇ ਧੋਣ ਵਾਲਾ? ਨਾਲ ਹੀ ਆ, ਸਿੱਧਾ ਰੋਡ ਜਾਵਾਂਗੇ। ਹਾਂ ਹਾਂ, ਅੱਛਾ ਆਹੀ ਉਹ ਬੇਲਰ ਵਾਲੇ ਪਾਸੇ, ਟਿਕਟ ਵਾਲੇ ਪਾਸੇ, ਉਹ ਉਧਰਲੇ ਪਾਸੇ ਦੋ ਸੌ ਪਿਛਲੇ ਮੰਡੇ ਹਾਂ ਹਾਂ ਮੇਲਾ ਵਾਲੇ ਕਣੀ। ਹਾਂ
ਚੱਲ
ਇਹ ਤਾਂ ਬਈ ਸਿੱਧਾ ਹੀ ਟੱਪ ਜੋ, ਮੇਨ ਰੋਡ ਵੀ ਸਿੱਧਾ ਟੱਪ।
ਠੀਕ ਆ, ਮੇਨ ਰੋਡ ਸਿੱਧਾ ਟੱਪ ਜਾ ਯਾਰ। ਗੱਲ ਸੁਣੋ, ਚੱਲ ਬਈ। ਇਹ ਹੈਗਾ ਪੁੱਚੋ ਵਾਲਾ ਰੋਡ। ਹਾਂ ਗੋਨਿਆਣਾ ਪੁੱਚੋ ਰੋਡ ਉਹੀ ਆ, ਗੋਨਿਆਣੇ ਨੂੰ ਜਾਂਦਾ ਇੱਧਰ ਨੂੰ, ਬਰਨਾਲੇ ਨੂੰ ਲੰਘ ਜਾਂਦਾ ਨਾ, ਬਰਨਾਲੇ ਨੂੰ ਲੰਘਦਾ ਨਾ, ਬਰਨਾਲਾ ਪੁੱਚੋ। ਠੀਕ ਆ, ਓਕੇ। ਧਨੌਲਾ ਸੰਗਰੂਰ ਪਟਿਆਲਾ ਹਨਾ। ਇਹ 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 ਲਾਤੀ ਗੱਡੀ, ਇਹ ਇਹ ਕਸਰ ਕੋਈ ਨਹੀਂ ਛੱਡ ਦੇਗੇ, ਹਾਲ ਕੋਈ ਨਹੀਂ ਹਨਾ। ਇੱਧਰ ਵੀ ਸਾਡੇ ਪਹਿਲਵਾਨ ਨੇ ਪੁੱਠੇ ਪਾਸੇ ਪਾ ਲਿਆ, ਵੇਖੀ ਵੇਖੀ। ਇਹ ਹੈਗਾ ਬਠਿੰਡੇ ਦਾ ਪੱਟੀ ਰੋਡ। ਆ ਆ ਗਿਆ ਮੇਨ ਰੋਡ ਬਾਈ ਜੀ ਆਪਣਾ, ਜਦੋਂ ਤਿੰਨ ਕੋਣੀ ਵਾਲੇ ਪਾਸੋਂ ਹਨੂਮਾਨ ਚੌਂਕ ਵਾਲੇ ਪਾਸੇ ਨੂੰ ਜਾਂਦੇ ਆ, ਆਹ ਹਨੂਮਾਨ ਚੌਂਕ ਵਾਲੇ ਪਾਸੇ ਨੂੰ ਜਾਂਦੇ ਆ ਆਪਾਂ। ਇੱਥੇ ਆ ਇੱਥੇ ਮੈਂ ਸਿਨੇਮੇ ਚ ਆਇਆ ਏ, ਇੱਥੇ ਮੈਂ ਫਿਲਮ ਵੇਖੀ ਸੀ ਉਹ ਮੇਲ ਕਰਾ ਦੇ ਰੱਬਾ, ਜਿੰਮੀ ਸ਼ੇਰਗਿੱਲ ਦੀ ਨੀ, ਉਦੋਂ ਉਹ ਲੱਗੀ ਸੀ। ਹੁਣ ਤਾਂ ਵਿਚਾਰਾ ਕੋਈ ਇਹ ਕਦਰ ਨਹੀਂ ਰਹੀ ਉਹਦੀ, ਵਿਚਾਰਾ ਬੁੱਢਾ ਹੋ ਗਿਆ ਹਨਾ। ਬਹੁਤ ਘੁੰਮੇ ਰਣਜੀਤ ਬਠਿੰਡੇ ਵੀ ਇਹ, ਬਹੁਤ। ਮੈਂ ਨਾ ਦਿਹਾੜੀ ਦੇ ਤਿੰਨ ਤਿੰਨ ਗੇੜੇ ਬਠਿੰਡੇ ਦੇ, ਬਹੁਤ ਜ਼ਿਆਦਾ। ਲਓ ਬਈ ਆ ਗਿਆ ਹਨੂਮਾਨ ਚੌਂਕ ਤੇ ਇੱਥੇ ਲਾਈਟਾਂ ਨਾ ਹੋਈਆਂ ਹੋਣ ਤੇ ਟ੍ਰੈਫਿਕ ਨਾ ਹੋਵੇ, ਕਦੇ ਹੋ ਨਹੀਂ ਸਕਦਾ। ਇੱਥੇ ਨਾ ਸਟੇਡੀਅਮ ਹੈਗਾ ਇਧਰਲੇ ਪਾਸੇ ਆ, ਪੰਪ ਆ, ਪੰਪ ਦੇ ਨਾਲ ਹੀ ਰੋਡ ਬੰਦਾ। ਇੱਧਰ ਇੱਧਰ ਹੈਗਾ ਸਟੇਡੀਅਮ ਤੇ ਸਾਹਮਣੇ ਹੈਗਾ ਬੱਸ ਸਟੈਂਡ ਤੇ ਇਧਰਲੇ ਪਾਸੇ ਨੂੰ ਹੈਗਾ ਮਾਲ ਰੋਡ। ਆਪਾਂ ਮਾਲ ਰੋਡ ਤੇ ਜਾਣਾ ਬਾਈ?
ਆਪਾਂ ਇੱਧਰ ਰੇਲਵੇ ਸਟੇਸ਼ਨ ਰੇਲਵੇ ਸਟੇਸ਼ਨ ਕਰਨੀ।
ਹੈ? ਹਾਂ, ਰੇਲਵੇ ਸਟੇਸ਼ਨ ਮਾਲ ਰੋਡ ਹੀ ਆ ਉਹ। ਹਨੂਮਾਨ ਦੀ ਮੂਰਤੀ ਕਰਕੇ ਇਹਨੂੰ ਹਨੂਮਾਨ ਚੌਕ ਕਿਹਾ ਜਾਂਦਾਗਾ। ਆ ਤੁਹਾਨੂੰ ਦਿਖਾ ਦਿੰਨੇ ਆ, ਆਹ ਲੈ। ਤੇ ਇਹ ਹੈਗਾ ਮਾਲ ਰੋਡ ਤੇ ਅਸੀਂ ਜਾਣਾ ਧੋਬੀ ਬਾਜ਼ਾਰ 'ਚ। ਧੋਬੀ ਬਾਜ਼ਾਰ 'ਚ ਨਾ ਵੈਸੇ ਸੇਲਾਂ ਲੱਗਦੀਆਂ ਬਹੁਤ ਤੇ ਕਾਫੀ ਕੱਪੜਾ ਕੱਪੜਾ ਜਿਹੜਾ ਸਸਤਾ ਮਿਲ ਜਾਂਦਾ, ਵੈਰਾਈਟੀ ਚੰਗੀ ਹੁੰਦੀ ਹੈ। ਤੇ ਆਹ ਜਿਹੜਾ ਮਾਲ ਰੋਡ ਆ ਤੇ ਇੱਥੇ ਬਾਈ ਜੀ ਜਾਣੀ ਕਿ ਬ੍ਰਾਂਡ ਆ। ਹਾਂ, ਇੱਧਰ ਕੱਪੜਾ ਮਾਰਕੀਟ ਹੈਗੀ ਆ ਤੇ ਇਹ ਮਾਲ ਰੋਡ ਤੇ ਨਾ ਤੁਹਾਨੂੰ ਹਰ ਇੱਕ ਬ੍ਰਾਂਡ, ਬੂਟ ਬਾਟ ਜਾਂ ਮੰਨ ਲਾ ਕੋਟ ਪੈਂਟ, ਜਿਹਨੇ ਚੰਗੇ ਪੈਸੇ ਲਾਉਣੇ ਆ ਤੇ ਉਹ ਤੁਹਾਨੂੰ ਇੱਥੇ ਮਾਲ ਰੋਡ ਤੇ ਮਿਲ ਜਾਣਗੇ ਆ। ਜਿਵੇਂ ਰੈਮੰਡ ਹੋ ਗਿਆ ਕੱਪੜਾ ਤੇ ਪੂਮਾ ਦੇ, ਨਾਈਕੀ ਦੇ, ਰੀਬੋਕ ਦੇ ਆ ਆ ਸਾਰੇ ਸ਼ੋਰੂਮ ਆ ਇੱਧਰਲੇ ਵੇਖੋ। ਬਜਾਜ ਬੱਚਿਆਂ ਦਾ ਹਸਪਤਾਲ ਵੀ ਆ ਤੇ ਇਸੇ ਰੋਡ ਤੇ ਹੀ ਆ ਜਾਂਦਾ ਆਪਣਾ ਰੇਲਵੇ ਸਟੇਸ਼ਨ ਹੈ ਨਾ। ਅੱਗੇ ਗੋਲ ਡਿੱਗੀ ਵੀ ਆਉਂਦੀ ਹੈ ਨਾ? ਹਾਂ, ਗੋਲ ਡਿੱਗੀ ਵੀ ਅੱਗੇ ਹੀ ਆ। ਉਹ ਸਾਹਮਣੇ ਹੈਗਾ ਫਾਇਰ ਬ੍ਰਿਗੇਡ ਦਾ ਸਟੇਸ਼ਨ, ਜੇ ਕੋਈ ਅੱਗ ਉੱਗ ਲੱਗ ਜਾਂਦੀ ਹੈ ਤਾਂ ਬਾਈ ਇੱਥੇ ਗੱਡੀਆਂ ਖੜੀਆਂ ਹੁੰਦੀਆਂ। ਉਹ ਸਾਹਮਣੇ ਉਧਰ ਗੋਲ ਡਿੱਗੀ ਆ ਤੇ ਅਸੀਂ ਚੱਲੇ ਇੱਧਰ। ਇਹ ਜਿਹੜਾ ਮੇਰੇ ਮੇਰੇ ਹਿਸਾਬ ਨਾਲ ਧੋਬੀ ਬਾਜ਼ਾਰ ਵਾਲਾ ਰੋਡ ਆ ਜਾਂਦਾ, ਪੁਰਾਣੇ ਕਿਲੇ ਵਾਲਾ ਹਨਾ, ਪੁਰਾਣਾ ਕਿਲੇ ਵਾਲਾ ਰੋਡ।
ਹਾਂ ਹਾਂ, ਹੈਲੋ। ਹਾਂ ਬਾਈ, ਪਾਣੀ ਵਾਲਾ।
ਲਓ ਵੀ ਮੁੰਡਾ ਲੈ ਕੇ ਪਹੁੰਚ ਗਿਆ ਧੋਬੀ ਬਾਜ਼ਾਰ 'ਚ ਤੇ ਕੱਪੜੇ ਕੁੱਪੜੇ ਦੀਆਂ ਲੱਗੀਆਂ ਹੋਈਆਂ ਸੇਲਾਂ, ਖਰੀਦਦਾਰੀਆਂ ਚੱਲ ਪਈਆਂ ਵੀ। ਇੱਧਰ ਲੈ ਬੈਗ ਬੂਗ ਲਈ ਜਾਂਦੀਆਂ ਕੁੜੀਆਂ ਤੇ ਇੱਥੇ ਐਤਵਾਰ ਨੂੰ ਬਹੁਤ ਬਾਜ਼ਾਰ ਲੱਗਦਾ ਹਨਾ। ਚੰਗਾ ਕਹਿੰਦੇ ਮਾਰਕੀਟ ਸੇਲ ਸੂਲ ਹੁਣ ਲੱਗਦੀ ਆ, ਸਸਤੇ ਹੁੰਦੇ ਆ। ਮਹਿੰਦੀ ਵਾਲੇ ਥਾਂ ਥਾਂ ਤੇ ਬੈਠੇ ਹੋਏ ਯਾਰ। ਮੇਰੇ ਹਿਸਾਬ ਨਾਲ ਬਈ ਵਿਆਹ ਸ਼ਾਦੀਆਂ ਲਈ ਕੱਪੜਾ ਹੀ ਇੱਥੋਂ ਬਣਾਉਂਦੇ ਲੋਕ ਹਨਾ। ਆਵੇ ਖੁੰਡੀਆਂ ਹੀ ਚੱਕੀ ਲਈ ਜਾਂਦੇ ਹਨਾ। ਹਾਂ, ਲੈ ਫੁਲਕਾਰੀਆਂ ਫੁਲਕੂਰੀਆਂ ਪਈਆਂ, ਆ ਵੇਖ ਬਈ ਫੁਲਕਾਰੀਆਂ ਪਿੱਛੇ। ਵਾਹ ਬਈ ਵਾਹ, ਕਿਆ ਬਾਤਾਂ। ਇੱਧਰ ਵਿਆਹ ਕੁੜੀਆਂ ਸ਼ਾ ਕੁੜੀਆਂ ਲਈ ਲਹਿੰਗੇ ਲੂੰਗੇ, ਜੋ ਸ਼ਰਾਰਾ ਗਰਾਰਾ ਜੋ ਵੀ ਪਾਉਣੀਆਂ। ਅਖਰੋਟਾਂ ਵਾਲੀ ਦੁਕਾਨ ਵੀ ਆ ਬਈ ਦੇਸੀ। ਧੋਬੀ ਬਾਜ਼ਾਰ ਵਾਲਾ ਚੌਂਕ ਹੀ ਕਿਹਾ ਸੀ ਉਹਨੇ ਤਾਂ ਆਪਾਂ ਨੂੰ ਬਈ। ਅਸੀਂ ਸਾਨੂੰ ਐ ਪੱਕਾ ਨਹੀਂ ਪਤਾ, ਮੈਂ ਤੁਹਾਨੂੰ ਕਹਿ ਦਈਏ ਨਾ ਵੀ ਸਾਨੂੰ ਤਾਂ ਧੋਬੀ ਬਾਜ਼ਾਰ ਵਾਲਾ ਚੌਂਕ ਕਿਹਾ ਸੀ। ਤੁਹਾਨੂੰ ਦੱਸ ਦਿੰਦੇ ਵੀ ਧੋਬੀ ਬਾਜ਼ਾਰ ਦੇ ਸਾਹਮਣੇ ਚੌਂਕ ਆ ਜਾਂਦਾ ਵਾ। ਲਓ ਬਈ, ਇੱਥੋਂ ਅਸੀਂ ਹੁਣ ਸੌਦਾ ਪੱਤਾ ਚੱਕਣਾ ਤੇ ਫੇਰ ਅਸੀਂ ਕਰਾਂਗੇ ਵਾਪਸੀ। ਇਹ ਹੈਗੀ ਆ ਬਾਈ ਜੀ ਭਗਵਾਨ ਦਾਸ ਰਾਜਕੁਮਾਰ ਦਾ ਜਿਹੜਾ ਸਟੋਰ, ਇੱਥੋਂ ਸੌਦਾ ਲੈ ਕੇ ਆਣਾ। ਦੁਕਾਨ ਬਹੁਤ ਵਧੀਆ, ਸਸਤੀ ਵੀ ਆ ਸਾਰਿਆਂ ਨਾਲ। ਅੱਛਾ, ਸਿਟੀ ਸਟੋਰ ਕਹਿੰਦੇ ਆ, ਠੀਕ ਆ ਜੀ। ਤੇ ਬਹੁਤ ਵਧੀਆ, ਆਮ ਸਾਰੀਆਂ ਦੁਕਾਨਾਂ ਨਾਲੋਂ ਸਸਤਾ ਸਮਾਨ ਤੁਹਾਨੂੰ ਇੱਥੇ ਮਿਲੂਗਾ ਬਾਈ ਜੀ। ਬਿਲਕੁਲ ਜਿਹੜੀ ਇਹ ਦੁਕਾਨ ਹੈਗੀ ਆ ਧੋਬੀ ਚੌਂਕ ਦੇ ਬਿਲਕੁਲ ਨਾਲ ਆ।
ਧੋਬੀ ਚੌਂਕ ਦੇ ਨੁੱਕਰ ਤੇ।
ਹਾਂ ਹਾਂ, ਨੁੱਕਰ ਤੇ ਆ ਬਿਲਕੁਲ ਬਾਈ। ਗੱਟੇ 'ਚ ਪਾਦਾ ਦੇਸੀ ਕੰਮ ਆ ਨਾ, ਗੱਟੇ 'ਚ ਪਾਦਾ ਸੌਦਾ, ਠੀਕ ਆ।
ਹੈਂ? ਹਾਂ।
ਜ਼ੋਰ ਲਗਾ ਕੇ ਹਈ ਸ਼ਾ।
ਇੱਥੇ ਇੱਕ ਬਣੀ ਹੋਈ ਹੈ ਟੈਂਕੀ ਪਾਣੀ ਵਾਲੀ ਬਹੁਤ ਵੱਡੀ। ਆਹ ਸਾਹਮਣੇ ਗੋਲ ਡਿੱਗੀ ਹੈ ਨਾ। ਹਾਂ, ਆ ਨਿੱਕਾ ਜਿਹਾ ਪੰਪ ਬਣਿਆ ਹੋਇਆ ਵਾ, ਨਾਲ ਹੀ ਆ ਗੋਲ ਡਿੱਗੀ। ਇਹਦੇ ਵਿੱਚ ਵੀ ਦੁਕਾਨਾਂ ਹੀ ਆ, ਮਾਰਕੀਟ ਹੈ, ਯਾਨੀ ਕਿ ਚੌਂਕ ਵਾਲਾ ਹਿਸਾਬ ਹੀ ਆ ਨਾ ਇਹ।
ਲੇਬਰ ਚੌਂਕ ਆ।
ਹਾਂ, ਲੇਬਰ ਚੌਂਕ ਵੀ ਬੋਲ ਦਿੰਦੇ ਇਹਨੂੰ ਬਾਈ। ਤੇ ਸਾਹਮਣੇ ਆ ਗਿਆ ਰੇਲਵੇ ਸਟੇਸ਼ਨ, ਲੋਕਾਂ ਦਾ ਟ੍ਰੈਫਿਕ।
ਕਿੰਨੇ ਦੀ ਆ? ਵੀਹ ਰੁਪਏ ਦੀ।
ਲਓ ਬਾਈ, ਜਿੰਦੀ ਵੀ ਲੈ ਗਿਆ ਵੀਹ ਰੁਪਏ ਦੀ ਕੱਢੀ ਆ ਚੈਬ। ਆਪਾਂ ਤਾਂ ਜਮਾਂ ਹੀ ਨੇੜੇ ਸੀਗੇ, ਉਹ ਸਾਹਮਣੇ ਆਏ ਸੀਗੇ, ਐਵੇਂ ਆਪਾਂ ਵਲ ਕੇ ਆ ਗਏ ਹਨਾ। ਇਹ ਬੈਠੀ ਆ ਲੇਬਰ ਬਾਈ, ਇੱਥੋਂ ਲਿਜਾ ਸਕਦਾ ਹਨਾ ਲੇਬਰ ਨੂੰ ਹਨਾ।
ਮਿਸਤਰੀ, ਦਿਹਾੜੀ ਜਾਂਦੇ ਵਾਧੂ ਆ।
ਹਾਂ, ਜਿੱਥੇ ਵੀ ਲੈ ਕੇ ਜਾਣਾ, ਘਰ ਬਾਰ ਕੰਮ ਕਰਾਉਣਾ ਜਾਂ ਹੋਰ। ਇੱਥੇ ਵੈਸੇ ਲੇਬਰ ਚੌਂਕ ਵੀ ਬੋਲ ਦਿੰਦੇ ਇਹਨੂੰ ਬਾਈ।
ਲੇਬਰ ਚੌਂਕ।
ਅੱਛਾ, ਲੇਬਰ ਚੌਂਕ ਬੋਲ ਦਿੰਦੇ ਆ ਬਾਈ ਕਹਿੰਦਾ। ਆ ਸਾਰੇ ਬੰਦੇ ਜਿਹੜੇ ਕੰਮ ਕਰਨ ਵਾਲੇ ਹੀ ਆ, ਜਿਹੜਾ ਮਰਜ਼ੀ ਇੱਥੋਂ ਲਿਜਾ ਕੇ ਆਮ ਵਾਲਾ ਘਰ-ਬਾਰ ਵਾਸਤੇ ਜਾਂ ਕੋਈ ਹੋਰ ਕੰਮ ਕਾਰ ਵਾਸਤੇ ਯਾਰ ਇੱਥੋਂ ਜਾਂਦੇ ਆ। ਇਹਨਾਂ ਦਾ ਰੇਟ ਵੀ ਫਿਕਸ ਹੋਊਗਾ ਯਾਰ ਹਨਾ।
ਹਾਂ, ਇਹ ਮਹਿੰਗੇ ਪੈਂਦੇ ਥੋੜੇ ਜਿਹੇ।
ਆਹ ਕੀ ਬਣਿਆ ਹੋਇਆ ਇੱਧਰ, ਰੈਸਟੋਰੈਂਟ ਕੋਈ?
ਇਹ ਰੈਸਟੋਰੈਂਟ ਆ, ਮੈਰਿਜ ਕਰਨੀ ਆ, ਵਿਆਹ ਕਰਨਾ, ਬੁੱਕ ਕਰ ਸਕਦਾ ਬੰਦਾ।
ਅੱਛਾ, ਆ ਬਾਈ ਇੱਕ ਬਹੁਤ ਵਧੀਆ ਰੈਸਟੋਰੈਂਟ ਬਣ ਗਿਆ ਵਾ ਬਠਿੰਡੇ ਦੇ ਵਿੱਚ।
ਫੁੱਲ ਏਸੀ ਹੈ।
ਵੈਸੇ ਬਠਿੰਡੇ ਨੇ ਤਰੱਕੀ ਬਹੁਤ ਕੀਤੀ ਹੁਣ ਹਨਾ। ਓਕਟਿਓ ਮੈਟਲ ਇੱਧਰਲੇ ਪਾਸੇ ਇਹਦਾ ਪੂਮਾ। ਵੇਖ ਲਾ ਵਿਚਾਰੇ ਸਿਨੇਮੇ ਦੀ ਕੀ ਹਾਲਤ ਕਰ ਰੱਖੀ ਹੈ ਨਾ।
ਇਹ ਨਵਾਂ ਬਣੂਗਾ ਹੁਣ।
ਨਵਾਂ ਕਾਹਦਾ ਬਣਨਾ, ਬਸ ਮੈਨੂੰ ਤਾਂ ਲੱਗਦਾ ਪਾਰਕਿੰਗ ਹੀ ਬਣ ਗਈ। ਉਹ ਸੀਟਾਂ ਵਿੱਚ ਹੈਗੀਆਂ, ਉਹ ਲੱਗੀਆਂ ਸੀਟਾਂ ਵਿੱਚ, ਕੰਡਾ ਕੀਤਾ ਪਿਆ ਵਾ। ਗੋਨਿਆਣੇ ਵਾਲਾ ਰੋਡ ਆ ਬਈ ਇਹ। ਸਾਹਮਣੇ ਆ ਜਾਣੀ ਤਿੰਨ ਕੋਣੀ। ਹੁਣ ਇਸ ਵਕਤ ਆਪਾਂ ਹੈਗੇ ਗਣੇਸ਼ਾ ਬਸਤੀ ਚ। ਸਾਹਮਣੇ ਥਰਮਲ ਪਲਾਂਟ ਵੀ ਉਹ ਤਾਂ ਦੀਂਦੇ ਹੀ ਹੋਣੇ ਤੁਹਾਨੂੰ, ਜ਼ੂਮ ਕਰਕੇ ਵਿਖਾ ਦਿੰਦੇ ਆ।
ਥਰਮਲ ਬੰਦ ਹੋ ਗਿਆ।
ਹੈ ਹਾਂ, ਉਹ ਬੰਦ ਆ ਵੈਸੇ ਉਹ ਥਰਮਲ ਪਲਾਂਟ ਆ ਨਾ। ਇਹ ਹੈਗਾ ਬਾਈ ਦਿੱਲੀ ਹਾਰਟ ਵਾਲਿਆਂ ਦਾ ਹਸਪੀਟਲ ਮੇਨ ਇੱਥੇ ਆ, ਤੇ ਇੱਕ ਇਹਨਾਂ ਦੀ ਜਿਹੜੀ ਬ੍ਰਾਂਚ ਜਾਂ ਹਸਪਤਾਲ ਆ ਜਿਹੜਾ ਮੋਗੇ ਵੀ ਬਣਿਆ ਹੋਇਆ ਵਾ, ਬਿਲਕੁਲ ਜਿਹੜਾ ਨਹਿਲੇ ਡੈਰੀ ਕੋਲੇ ਹੈਗਾ ਵਾ। ਇੱਥੇ ਆ ਜਿਹੜੀਆਂ ਗੱਡੀਆਂ ਖੜੀਆਂ, ਇੱਥੇ ਕਾਰਾਂ ਦੀ ਅਸੈਸਰੀ ਯਾਨੀ ਕਿ ਸਪੇਅਰ ਪਾਰਟ ਦਾ ਸਮਾਨ ਸਾਰਾ ਇਹ ਲਾਈਨ ਤੇ ਮਿਲਦਾ, ਬਿਲਕੁਲ ਜਿਹੜੀ ਆ ਤਿੰਨ ਕੋਣੀ ਕੋਲੇ ਆ। ਤੇ ਆਹ ਤਿੰਨ ਕੋਣੀ ਦੀਆਂ ਜਿਹੜੀਆਂ ਆ ਗਈਆਂ ਲਾਈਟਾਂ।
ਉਹ ਦੁਕਾਨ ਤਾਂ ਫਿਰ ਵੀ ਹੈ ਨਹੀਂ ਇਸ ਗਲੀ 'ਚ ਜਿੱਥੇ ਅਸੀਂ ਗਏ।
ਇਹ ਹੈਗਾ ਜੀ ਮਿੱਡੂ ਮਾਲ ਰੋਡ, ਤੇ ਕਾਫੀ ਇਹ ਵੀ ਜਿਹੜਾ ਮੰਨ ਕੇ ਚੱਲੋ ਅੱਧਾ ਕਿਲੋਮੀਟਰ ਜਾਂ ਪੌਣਾ ਕਿਲੋਮੀਟਰ ਦਾ ਬਾਜ਼ਾਰ ਹੈਗਾ ਲੰਮਾ। ਇਹ ਚੌਂਕ ਤੇ ਜਰਾਬਾਂ ਜਰੂਬਾਂ ਟੋਪੀਆਂ ਵਾਲੀਆਂ ਦੁਕਾਨਾਂ ਬਹੁਤ ਲੱਗੀਆਂ। ਸਾਹਮਣੇ ਹੈਗਾ ਮੰਦਰ, Raya model senior secondary school, ਤੇ ਨਾਲੇ ਮੰਦਰ ਬਣਿਆ ਹੋਇਆ ਵਾ।